ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਕਰ ਨਾਮ ਜਾਵੇ ਧਾਈ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਿਤਾ।
ਸਤਿ ਸ੍ਰੀ ਅਕਾਲ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਐ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਐ। ਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਕਰ ਨਾਮ ਜਾਵੇ ਧਾਈ, ਸਭ ਥਾਈ ਹੋਈ ਸਹਾਇ। ਗੁਰੂ ਕਲਗੀਧਰ ਪਿਤਾ ਸਾਹਿਬ ਏਕ ਵਾਰ, ਤੁਧ ਜੀ ਪ੍ਰੀਤਮ ਬਾਦਸ਼ਾਹ ਦਰਵੇਸ਼, ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਦਿਉਹਾੜੀ ਸਦ ਵਾਰ, ਦਿਉਹਾੜੀ ਸਦ ਵਾਰ।
ਦਿਉਹਾੜੀ ਸਦ ਵਾਰ, ਦਿਉਹਾੜੀ ਸਦ ਵਾਰ।
ਗੁਰੂ ਨਾਨਕ ਭਏ ਅਵਤਾਰ ਵਿੱਚ ਕਲਯੁਗ ਦੇ, ਵਿੱਚ ਕਲਯੁਗ ਦੇ। ਗੁਰੂ ਨਾਨਕ ਭਏ ਅਵਤਾਰ ਵਿੱਚ ਕਲਯੁਗ ਦੇ, ਕਲਯੁਗ।
ਤੁਧ ਜੇਵਡ ਨਾ ਸਾਈਆਂ,
ਤੁਧ ਜੇਵਡ ਨਾ ਸਾਈਆਂ, ਚਾਰੇ ਕੁੰਡਾਂ ਪਾਲੀਆਂ, ਮੈਂ ਚਾਰੇ ਕੁੰਡਾਂ ਪਾਲੀਆਂ। ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ।
ਕੀ ਰੱਬ ਦਾ ਨਾਮ ਸੁਣਨ ਦਾ ਵੀ ਕੋਈ ਫਾਇਦਾ? ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਾਰ ਪੌੜੀਆਂ ਸੁਣਿਆ ਵਾਲੀਆਂ ਉਚਾਰਨ ਕੀਤੀਆਂ ਜਪੁਜੀ ਸਾਹਿਬ ਦੇ ਵਿੱਚ। ਮਹਾਰਾਜ ਕਹਿੰਦੇ ਸਾਰੇ ਹੀ ਪਰਮੇਸ਼ਰ ਦੀ ਬਾਣੀ ਸੁਣ ਰਹੇ ਆ, ਭਾਵੇਂ ਕੋਈ ਪੀਰ ਪੈਗੰਬਰ ਹੈ, ਕੋਈ ਔਲੀਆ ਹੈ, ਕੋਈ ਦੇਵੀ ਦੇਵਤਾ ਹੈ, ਕੋਈ ਪੈਗੰਬਰ ਹੈ। ਮਹਾਰਾਜ ਕਹਿੰਦੇ ਸਾਰੇ ਕੋਈ ਜਤੀ ਨੇ, 84 ਜਤੀ ਮੰਨੇ ਗਏ ਨੇ, 84 ਸਿੱਧ ਮੰਨੇ ਗਏ ਨੇ, 6 ਜਤੀ ਮੰਨੇ ਗਏ ਨੇ। ਜਿੰਨੇ ਵੇਦ ਨੇ, 4 ਵੇਦ, 27 ਸਿਮਰਤੀਆਂ, ਇਹ ਜਿੰਨੇ ਵੀ ਨੇ, ਮਹਾਰਾਜ ਕਹਿੰਦੇ ਸਾਰੇ ਹੀ ਰੱਬ ਦਾ ਨਾਮ ਲੈ ਰਹੇ ਆ। ਕੀੜੀ ਤੋਂ ਲੈ ਕਰਕੇ ਹਾਥੀ ਤੱਕ ਸਭ ਰੱਬ ਨੂੰ ਧਿਆਉਂਦੇ ਆ। ਜੱਖ, ਕਿੰਨਰ, ਪਿਸਾਚ, ਸੁਰ, ਨਰ, ਦੈਂਤ, ਇਹ ਜਿੰਨੇ ਵੀ ਨੇ, ਮਹਾਰਾਜ ਕਹਿੰਦੇ ਸਾਰੀ ਬਨਸਪਤੀ ਵਾਹਿਗੁਰੂ ਨੂੰ ਧਿਆ ਰਹੀ ਆ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਅਨਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਇਹ ਸਾਰਾ ਤੇਰੇ ਜਿੰਨੀ ਵੀ ਬਨਸਪਤੀ ਹੈ, ਜਿੰਨਾ ਵੀ ਆਕਾਸ਼ ਹੈ, ਚੰਦ ਚੰਦਰਮਾ, ਇਹ ਮਹਾਰਾਜ ਤੇਰਾ ਆਰਤਾ ਕਰ ਰਹੇ ਹੈ, ਤੈਨੂੰ 24 ਘੰਟੇ ਚੱਤੋਂ ਪਹਿਰ ਧਿਆ ਰਹੇ ਆ। ਸ਼ੇਸ਼ ਨਾਗ ਵਰਗੇ ਮਹਾਰਾਜ ਰੋਜ਼ ਤੇਰਾ ਨਿਤ ਨਵਾਂ ਨਾਮ ਲੈ ਰਹੇ ਹੈ। ਇੰਦਰ ਵਰਗੇ ਵੱਡੇ ਵੱਡੇ ਦੇਵਤੇ ਅਕਾਲ ਦੀ ਪੂਜਾ ਕਰ ਰਹੇ ਹੈ, ਪਰ ਅੰਤ ਕੋਈ ਨਹੀਂ ਹੈ, ਬੇਅੰਤ ਹੈ। ਤੇ ਮਹਾਰਾਜ ਨੂੰ ਕਿਹਾ ਵੀ ਸੁਣਨ ਦੇ ਨਾਲ ਕੋਈ ਫਾਇਦਾ ਹੁੰਦਾ? ਮਹਾਰਾਜ ਕਹਿੰਦੇ ਸੁਣਿਐ ਸਿੱਧ ਪੀਰ ਸੁਰਨਾਥ। ਮਹਾਰਾਜ ਕਹਿੰਦੇ ਰੱਬ ਦਾ ਨਾਂ ਸੁਣ ਰਹੇ ਆ ਸਿੱਧ ਲੋਕ, 84 ਸਿੱਧ ਨੇ, ਵੱਡੇ ਵੱਡੇ ਪੀਰ ਨੇ। ਸੁਰ ਦਾ ਅਰਥ ਹੁੰਦਾ ਹੈ ਦੇਵੀ ਦੇਵਤੇ, ਪੈਗੰਬਰ, ਔਲੀਏ। ਨਾਥ ਦਾ ਅਰਥ ਹੈ ਜਿਹੜੇ ਨਾਥ ਲੋਕ ਗੋਰਖ ਮਤ ਵਰਗੇ, ਮਛਿੰਦਰ ਨਾਥ ਵਰਗੇ ਜੋਗੀ ਲੋਕ, ਤੁਹਾਡੇ ਵਰਗੇ। ਮਹਾਰਾਜ ਕਹਿੰਦੇ ਜਿੰਨੇ ਨੇ ਸਾਰੇ ਵਾਹਿਗੁਰੂ ਦਾ ਨਾਮ ਸੁਣ ਰਹੇ ਆ। ਜਦੋਂ ਮਾਤਾ ਦੀ ਕੁੱਖ ਵਿੱਚ ਆਪਾਂ ਸਾਰੇ ਸੀ, ਕਿ ਉਦੋਂ ਰੱਬ ਦਾ ਨਾਮ ਸੁਣਿਆ ਜਾਂ ਗਾਵਿਆ ਨਹੀਂ ਹੈ? ਇਹ ਜ਼ਰੂਰ ਹੋ ਸਕਦਾ ਵੀ ਅਸੀਂ ਭੁੱਲ ਗਏ ਹਾਂ, ਕਿਉਂਕਿ ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ, ਮਨਹੁ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨ ਮਹਿ ਆਹਰ ਪਹੁੰਚਾਵੇ, ਉਸ ਨੂੰ ਕਿਹੋ ਕੋਈ ਨਾ ਸਖੀ, ਜਿਸ ਨੂੰ ਆਪਣੀ ਲਿਵ ਲਾਵੇ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸੰਭਾਲੀਐ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਅੰਦਰ ਲਿਵ ਲੱਗੀ ਹੋਈ ਹੈ। ਤੇ ਜਦੋਂ ਜਨਮ ਹੋਇਆ, ਫਿਰ ਸਾਹਿਬ ਨੇ ਕਿਹਾ ਵੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਲਿਵ ਛੁੜਕ ਗਈ, ਕਿਉਂਕਿ ਜਿੰਨਾ ਚਿਰ ਸੁਰਤੀ ਵਿੱਚ ਨਾਮ ਰਵੇਗਾ, ਉਨਾ ਚਿਰ ਮਾਇਆ ਆਪਣਾ ਪ੍ਰਭਾਵ ਨਹੀਂ ਪਾਏਗੀ।
ਹੁਣ ਮਾਇਆ ਇਕੱਲੀ ਪੈਸਿਆਂ ਨੂੰ ਨਹੀਂ ਕਹਿੰਦੇ ਵੀ ਤੁਸੀਂ ਕਈ ਪੈਸੇ, ਪੈਸੇ ਮਾਇਆ ਨਹੀਂ ਹੈ। ਦੁਨੀਆ ਦੀ ਹਰ ਇੱਕ ਸ਼ੈ ਚੀਜ਼, ਹਰ ਇੱਕ ਉਹ ਸ਼ੈ, ਹਰ ਇੱਕ ਉਹ ਚੀਜ਼ ਜਿਹੜੀ ਸਾਨੂੰ ਰੱਬ ਨਾਲ ਤੋੜਦੀ ਹੈ, ਮਾਇਆ ਦਾ ਪ੍ਰਭਾਵ ਹੀ ਕਬੂਲ ਰਹੀ ਹੈ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਨਾਮ ਸੁਣ ਰਹੇ। ਸੁਣਿਐ ਧਰਤ ਧਵਲ ਆਕਾਸ। ਹੁਣ ਸਨਾਤਨ ਧਰਮ ਇਹ ਮੰਨਦਾ ਵੀ ਥੱਲੇ ਨਾ ਬਲਦ ਖੜਾ ਹੈ ਤੇ ਬਲਦ ਦੇ ਸਿਰ ਤੇ ਇਹ ਧਰਤੀ ਚੱਕੀ ਹੋਈ ਹੈ। ਪਰ ਸਿੱਖ ਕੌਮ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਧਰਮ ਇੱਕ ਧੌਲ ਹੈ, ਧਰਮ ਤੇ ਨਾਂ ਤੇ ਹੀ ਸਾਰੀ ਧਰਤੀ ਟਿਕੀ ਹੋਈ ਹੈ। ਧਰਮ ਤੋਂ ਬਿਨਾਂ ਧਰਤੀ ਦਾ ਕੋਈ ਆਸਰਾ ਨਹੀਂ ਹੈ। ਰੱਬ ਤੇ ਨਾਮ ਤੋਂ ਬਿਨਾਂ ਧਰਤੀ ਇੱਕ ਛਿਨ ਨਹੀਂ ਟਿਕ ਸਕਦੀ। ਤੇ ਮਹਾਰਾਜ ਨੇ ਕਿਹਾ, ਸੁਣਿਐ ਧਰਤ ਧਵਲ ਆਕਾਸ, ਨਾਮ ਨੂੰ ਭਾਈ ਧਰਤੀ ਧੌਲ, ਜਿਹੜਾ ਧਰਮ ਰੂਪੀ ਧਵਲ ਧੌਲ ਹੈ, ਤੇ ਜਿਹੜਾ ਭਾਈ ਆਕਾਸ਼ ਹੈ, ਪਲਾਟ ਹੈ, ਇਹ ਵੀ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਨਾਮ ਦੇ ਨਾਲ ਹੀ ਟਿਕਿਆ ਹੋਇਆ। ਤੁਸੀਂ ਦੇਖੋ, ਬਿਨ ਥੰਮਾ ਗਗਨ ਰਹਾਇਆ, ਬਿਨ ਥੰਮਾ ਗਗਨ ਰਹਾਇਆ। ਮਹਾਰਾਜ ਕਹਿੰਦੇ ਏਡਾ ਵੱਡਾ ਆਕਾਸ਼ ਹੈ, ਕੋਈ ਥੰਮ ਨਹੀਂ, ਕੋਈ ਸਹਾਰਾ ਨਹੀਂ, ਕਿਵੇਂ ਟਿਕਿਆ ਹੋਇਆ ਭਾਈ? ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਨਹੀਂ ਕੋਈ ਟਿਕ ਸਕਦਾ। ਜਿੰਨੇ ਜਤੀ ਸਤੀ ਔਲੀਏ ਨੇ, ਜਿਨ੍ਹਾਂ ਨੇ ਰੱਬ ਦਾ ਨਾਮ ਲਿਆ, ਸੁਖੀ ਵਸੇ ਨੇ। ਜਿਨ੍ਹਾਂ ਨੇ ਵੀ ਅਹੰਕਾਰ ਕਰਕੇ ਨਾਮ ਨਾਲੋਂ ਨਾਤਾ ਤੋੜ ਲਿਆ, ਉਹ ਨਾ ਇੱਥੇ ਸੁਖੀ ਵਸੇ ਤੇ ਉੱਥੇ ਤੇ ਵਸਣਾ ਕੀ ਹੈ? ਕਿਉਂਕਿ ਮਹਾਰਾਜ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਉਹਨਾਂ ਦੇ ਮੁਖ ਉੱਜਲ ਹੁੰਦੇ ਨੇ ਜਿਹੜੇ ਜਪਣਗੇ। ਜਿਨ੍ਹਾਂ ਨੇ ਜਪਣਾ ਕੋਈ ਨਹੀਂ, ਜਿਨ੍ਹਾਂ ਨੇ ਵਾਹਿਗੁਰੂ ਦੀ ਆਰਾਧਨਾ ਕੋਈ ਨਹੀਂ ਕਰਨੀ। ਅੱਛਾ, ਵਾਹਿਗੁਰੂ ਦੀ ਬੰਦਾ ਆਰਾਧਨਾ ਵੀ ਨਾ ਕਰੇ, ਗੁਰੂ ਤੇ ਪ੍ਰਤੀਤ ਰੱਖੀ ਜਾਵੇ, ਇੰਨੇ ਨਾਲ ਹੀ ਤਰ ਜਾਂਦਾ। ਗੁਰੂ ਤੇ ਭਰੋਸਾ ਹੋਵੇ, ਗੁਰੂ ਤੇ ਪ੍ਰਤੀਤ ਹੋਵੇ, ਪਰ ਪ੍ਰਤੀਤ ਵੀ ਨਾਮ ਤੋਂ ਬਿਨਾਂ ਨਹੀਂ ਬਣਦੀ ਹੈ। ਇਹ ਸਾਰੀਆਂ ਗੱਲਾਂ ਨਾਮ ਦੇ ਵਿੱਚ ਹੈ। ਨਾਮ ਨਹੀਂ ਪੜ੍ਹਿਆ ਜਾਂਦਾ ਤੇ ਨਾਮ ਨੂੰ ਸੁਣਿਆ ਬੜਾ, ਅੱਜ ਕੱਲ੍ਹ ਤਾਂ ਬੜਾ ਸੌਖਾ ਹੈ, ਸਾਡੇ ਕੋਲੇ ਬੜੇ ਸਾਧਨ ਨੇ ਨਾਮ ਸੁਣਨ ਦੇ। ਇਸ ਵਾਸਤੇ ਮਹਾਰਾਜ ਕਹਿੰਦੇ ਨਾਮ ਪਿਆਰ ਨਾਲ ਸੁਣ ਲਈਏ ਤਾਂ ਵੀ ਸਾਡਾ ਉਧਾਰ ਹੁੰਦਾ ਹੈ। ਅੱਗੇ ਮਹਾਰਾਜ ਕਹਿੰਦੇ ਸੁਣਿਐ ਦੀਪ ਲੋ ਪਾਤਾਲ, ਸੱਤ ਦੀਪ ਨੇ ਜੀ, ਸੱਤ ਲੋਕ ਮੰਨੇ ਗਏ ਨੇ ਤੇ ਸੱਤੀ ਵਿਦਵਾਨ ਕਈ ਪਤਾਲ ਮੰਨਦੇ ਨੇ। ਵੈਸੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇਕ ਬਾਤ। ਮਹਾਰਾਜ ਕਹਿੰਦੇ ਲੱਖਾਂ ਪਤਾਲ ਆਕਾਸ਼ ਨੇ, ਕੋਈ ਅੰਤ ਨਹੀਂ। ਇੱਕ ਬ੍ਰਹਿਮੰਡ ਦੇ ਵਿੱਚ ਆਪਾਂ ਰਹਿੰਦੇ ਹਾਂ, ਕਿੰਨੇ ਹੀ ਨੇ ਮਹਾਰਾਜ ਕਹਿੰਦੇ, ਕੋਈ ਅੰਤ ਨਹੀਂ ਹੈ। ਉਹ ਬੇਅੰਤ ਅਕਾਲ ਪੁਰਖ ਵਾਹਿਗੁਰੂ ਹੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ। ਇਸ ਵਾਸਤੇ ਤੇਰੇ ਗੁਣਾਂ ਨੂੰ ਕੋਈ ਗਾਇਨ ਨਹੀਂ ਕਰ ਸਕਦਾ ਹੈ। ਮਹਾਰਾਜ ਕਹਿੰਦੇ ਸਾਰੇ ਸੁਣ ਰਹੇ ਨੇ। ਫਿਰ ਸਿੱਧਾਂ ਨੇ ਆਖਿਆ, ਮਹਾਰਾਜ ਮੰਨ ਲਓ ਇਹ ਸਾਰੇ ਨਾਮ ਸੁਣ ਰਹੇ ਆ, ਪਰ ਤੁਸੀਂ ਆਪਣੀ ਬਾਣੀ ਵਿੱਚ ਜ਼ਿਕਰ ਕੀਤਾ ਵੀ ਮੌਤ ਦਾ ਫਰਿਸ਼ਤਾ ਬੰਦੇ ਨੂੰ ਢਾਹ ਕੇ ਲੈ ਜਾਂਦਾ, ਮਾਰਦਾ, ਦਰੜਦਾ ਹੈ। ਕੀ ਤੁਹਾਡੇ ਨਾਮ ਸੁਣਨ ਦੇ ਨਾਲ ਉੱਥੋਂ ਬਚਿਆ ਜਾ ਸਕਦਾ ਹੈ? ਮਹਾਰਾਜ ਕਹਿੰਦੇ ਭਾਵੇਂ ਕੋਈ ਰਾਮ ਕਵੇ, ਭਾਵੇਂ ਕੋਈ ਅੱਲਾ ਕਵੇ, ਕਿਸੇ ਨਾਮ ਦੇ ਨਾਲ ਵਾਹਿਗੁਰੂ ਨੂੰ ਪੁਕਾਰ ਲਿਆ ਜਾਵੇ, ਪਰ ਮਹਾਰਾਜ ਦਿਲੋਂ ਸਾਹਿਬ ਜੀ ਕਹਿੰਦੇ ਉਹਦਾ ਨਾਮ ਜਦੋਂ ਲਓਗੇ ਨਾ, ਕਿਉਂਕਿ ਗੁਰੂ ਸਾਹਿਬ ਨੇ ਨਾ ਅੰਦਰ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਦਿਲੋਂ ਮੁਹੱਬਤ ਜਿਨ੍ਹਾਂ ਦਾ ਦਿਲੋਂ ਪਿਆਰ ਹੈ। ਅੱਗੇ ਫਿਰ ਮਹਾਰਾਜ ਕਹਿੰਦੇ ਸੇਈ ਸੱਚੇ ਆ, ਉਹੀ ਸੱਚੇ ਨੇ। ਅੱਗੇ ਮਹਾਰਾਜ ਕਹਿੰਦੇ ਜਿਨ ਮਨ ਹੋਰ, ਬਈ ਮਨ ਸਰੀਰ ਕਰਕੇ ਬੰਦਾ ਬਾਣੀ ਪੜ੍ਹ ਰਿਹਾ, ਹੱਥ ਵਿੱਚ ਗੁਟਕਾ ਸਾਹਿਬ ਹੈ, ਮੰਦਰ ਵਿੱਚ ਆਪਾਂ ਅਰਚਾ ਪੂਜਾ ਕਰ ਰਹੇ ਹਾਂ, ਸਾਧਨਾ ਤਾਂ ਸਰੀਰ ਕਰਕੇ ਕਰ ਰਹੇ ਹਾਂ, ਪਰ ਮਨ ਕੋਈ ਵਿਕਾਰ ਹੋਰ ਭੋਗ ਰਿਹਾ। ਜਿਨ ਮਨ ਹੋਰ ਮੁਖ ਹੋਰ, ਮੂੰਹ ਵਿੱਚੋਂ ਰਾਮ ਤੇ ਬਗਲ ਵਿੱਚ ਛੁਰੀ। ਮੂੰਹ ਦੇ ਵਿੱਚੋਂ ਮਹਾਰਾਜ ਕਹਿੰਦੇ ਨੇ ਰਾਮ ਦਾ ਨਾਂ ਲੈ ਰਿਹਾ, ਵਾਹਿਗੁਰੂ ਵਾਹਿਗੁਰੂ ਕਰ ਰਿਹਾ ਤੇ ਅੰਦਰ ਖੋਟ ਕਮਾ ਰਿਹਾ। ਖੋਟਿਆਂ ਦੀ ਕਦੇ ਗਤੀ ਨਹੀਂ ਹੁੰਦੀ। ਜਿਹੜਾ ਖੋਟਾ ਹੋਏਗਾ, ਖੋਟੇ ਦਾ ਖੋਟਾ ਕੌਣ ਹੁੰਦਾ ਹੈ? ਦੇਖੋ, ਵੱਡੇ ਤੋਂ ਵੱਡਾ ਗੁਨਾਹਗਾਰ ਬਖਸ਼ਿਆ ਜਾਂਦਾ ਇਸ ਦਰ ਤੇ, ਵੱਡੇ ਤੋਂ ਵੱਡਾ ਗੁਨਾਹਗਾਰ। ਖੋਟਾ ਉਹ ਹੁੰਦਾ ਹੈ ਜਿਹੜਾ ਆਪਣੀ ਗਲਤੀ ਕਰਕੇ ਰੱਬ ਕੋਲੇ ਮੁੱਕਰ ਜਾਏ, ਮੰਨੇ ਨਾ ਵੀ ਮੈਂ ਨਹੀਂ ਕੀਤਾ, ਜਾਂ ਕਵੇ ਵੀ ਮੈਨੂੰ ਕੌਣ ਦੇਖ ਰਿਹਾ ਜੀ, ਅੱਗੇ ਨਹੀਂ ਕਿਸੇ ਨੇ ਮੈਨੂੰ ਫੜਿਆ, ਹੁਣ ਮੈਨੂੰ ਕੌਣ ਫੜ ਲਏਗਾ। ਮਹਾਰਾਜ ਕਹਿੰਦੇ ਨਹੀਂ, ਘਟ ਘਟ ਕੇ ਅੰਤਰ ਕੀ ਜਾਣਤ ਹੈ, ਭਲੇ ਬੁਰੇ ਕੀ, ਚੰਗੇ ਮਾੜੇ ਦੀ ਖਬਰ ਹੈ ਉਹਨੂੰ, ਉਹ ਤੋਂ ਲੁਕੋ ਨਹੀਂ ਸਕਦਾ। ਉਹ ਸਭੈ ਘਟ ਰਾਮ ਬੋਲੇ ਹੈ। ਇਸ ਲਈ ਮਹਾਰਾਜ ਕਹਿੰਦੇ ਉਹ ਤੋਂ ਲੁਕੋ ਨਹੀਂ ਸਕਦਾ ਹੈ ਤੂੰ ਕੁਛ। ਤੇ ਸਿੱਧਾਂ ਨੇ ਜਦੋਂ ਪੁੱਛਿਆ ਤੇ ਮਹਾਰਾਜ ਨੇ ਉੱਤਰ ਦਿੱਤਾ। ਮਹਾਰਾਜ ਕਹਿੰਦੇ ਸੁਣਿਆ, ਇਹਨੂੰ ਕਈ ਸੁਣੀਏ ਪੜ੍ਹਦੇ ਆ, ਸੱਸੇ ਨੂੰ ਔਂਕੜ, ਨਾਣੇ ਨੂੰ ਸਿਹਾਰੀ, ਐੜੇ ਨੂੰ ਦੁਲਾਵਾਂ, ਸੁਣਿਆ ਉਚਾਰਨ ਕਰਨਾ, ਸੁਣਿਆ ਤੇ ਵਿਸ਼ਰਾਮ ਹੈ। ਸੁਣਿਆ ਪੁਹਿ ਨਾ ਸਕੈ ਕਾਲ। ਮਹਾਰਾਜ ਕਹਿੰਦੇ ਜਿਹੜਾ ਕਾਲ ਹੈ ਨਾ, ਜਿਹੜਾ ਅਜ਼ਰਾਈਲ ਹੈ, ਜਿਹੜਾ ਮੀਕਾਈਲ ਹੈ, ਜਿਹੜਾ ਮੌਤ ਦਾ ਫਰਿਸ਼ਤਾ ਹੈ, ਜਿਹਨੂੰ ਜਮਦੂਤ ਬੋਲਦੇ ਨੇ, ਮਹਾਰਾਜ ਕਹਿੰਦੇ ਉਹ ਨੇੜੇ ਵੀ ਨਹੀਂ ਆਉਂਦਾ, ਫੜਨ ਦੀ ਤਾਂ ਗੱਲ ਦੂਰ ਹੈ, ਉਹ ਨਜ਼ਦੀਕ ਵੀ ਨਹੀਂ ਆਉਂਦਾ ਹੈ। ਉਸ ਅੱਲਾ ਦੀ, ਖੁਦਾਇਆ ਦੀ ਐਸੀ ਰਹਿਮਤ ਹੁੰਦੀ ਹੈ ਕਿ ਮੌਤ ਵੀ ਨਜ਼ਦੀਕ ਨਹੀਂ ਆਏਗੀ, ਮੌਤ ਵੀ ਕੁਝ ਵਿਗਾੜ ਨਹੀਂ ਸਕੇਗੀ। ਈਵਨ ਜਿੰਨੇ ਵੀ ਰੱਬ ਦਾ ਨਾਮ ਲੈਣ ਵਾਲੇ ਆ ਨਾ, ਉਹਨਾਂ ਨੂੰ ਮੌਤ ਵੀ ਡਰਾ ਨਹੀਂ ਸਕੀ ਹੈ। ਉਹ ਤਲੀ ਤੇ ਮੌਤ ਨੂੰ ਟਿਕਾ ਕੇ ਤੁਰ ਜਾਇਆ ਕਰਦੇ ਨੇ। ਮਹਾਰਾਜ ਕਹਿੰਦੇ ਸੁਣਿਆ ਪੋਹਿ ਨਾ ਸਕੈ ਕਾਲ। ਅੱਗੇ ਮਹਾਰਾਜ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ।
ਗੁਰੂ ਨਾਨਕ ਨਾਮੇ ਮਹਾਰਾਜ ਮੋਹਰ ਲਾ ਕੇ ਮਹਾਰਾਜ ਕਹਿੰਦੇ ਜਿਹੜੇ ਉਹਦੇ ਭਗਤ ਨੇ ਨਾ, ਹਮੇਸ਼ਾ ਉਹਨਾਂ ਦਾ ਮਨ ਖਿੜਿਆ ਰਹਿੰਦਾ ਹੈ, ਉਹ ਕਦੇ ਉਦਾਸ ਨਹੀਂ ਹੁੰਦੇ। ਸੁਣੈ ਦੂਖ ਪਾਪ ਕਾ ਨਾਸ, ਮਹਾਰਾਜ ਕਹਿੰਦੇ ਨਾਮ ਸੁਣਨ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ ਹੁੰਦਾ ਹੈ। ਵੱਡੇ ਤੋਂ ਵੱਡਾ ਰੋਗ ਠੀਕ ਹੋ ਜਾਂਦਾ ਹੈ, ਕੈਂਸਰ ਵਰਗੇ ਭਿਆਨਕ ਰੋਗ ਠੀਕ ਹੋ ਜਾਂਦੇ ਨੇ, ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਨਾਮ ਸੁਣਨ ਕਰਕੇ ਠੀਕ ਹੋ ਰਹੀਆਂ ਨੇ। ਨਾਮ ਦੇ ਨਾਲ ਅੰਦਰ ਟਿਕਾਅ ਬਣਦਾ ਹੈ। ਨਾਮ ਦੇ ਨਾਲ ਜਿੰਨਾ ਰੱਬ ਨੇ ਦਿੱਤਾ ਹੋਇਆ ਉਹਦੇ ਸ਼ੁਕਰਾਨੇ ਵਿੱਚ ਜੀਵਨ ਬਤੀਤ ਹੁੰਦਾ ਹੈ। ਨਾਮ ਸੁਣਨ ਦੇ ਨਾਲ ਅੰਦਰ ਇੱਕ ਰੂਹਾਨੀਅਤ ਪੈਦਾ ਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨਾ ਇੱਕ ਵਾਰੀ ਕਿਸੇ ਨਗਰ ਵਿੱਚ ਗਏ, ਉੱਥੇ ਇੱਕ ਕੋਹੜੀ ਹੈ ਤੇ ਨਗਰ ਦੇ ਲੋਕਾਂ ਨੇ ਮਹਾਰਾਜ ਦਾ ਸਤਿਕਾਰ ਨਹੀਂ ਕੀਤਾ। ਕਈ ਥਾਵਾਂ ਤੇ ਨਾ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਾਂਦੇ ਹਾਂ, ਕਈ ਲੋਕਾਂ ਨੂੰ ਸਤਿਕਾਰ ਨਹੀਂ ਕਰਨਾ ਆਉਂਦਾ। ਕਈ ਲੋਕ ਬਹੁਤ ਅਦਬ ਕਰਦੇ ਆ ਮਹਾਰਾਜ। ਤੁਸੀਂ ਵੀ ਦੇਖੋਗੇ ਵੀ ਜਦੋਂ ਕਈ ਥਾਵਾਂ ਤੇ ਅਸੀਂ ਵੀ ਜਾਂਦੇ ਹਾਂ, ਮਤਲਬ ਤੁਸੀਂ ਕਿਸੇ ਰਿਸ਼ਤੇਦਾਰ ਦੇ ਘਰ ਗਏ, ਕਈ ਤਾਂ ਤੁਹਾਡੀ ਬਹੁਤ ਰਿਸਪੈਕਟ ਕਰਨਗੇ, ਕਈ ਚੱਜ ਨਾਲ ਬੁਲਾਉਣਗੇ ਵੀ ਨਹੀਂ ਤੁਹਾਨੂੰ, ਇਹ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਗਏ, ਨਗਰ ਦੇ ਲੋਕਾਂ ਨੇ ਸਮਝਿਆ ਨਹੀਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਤਿਕਾਰ ਨਹੀਂ ਕੀਤਾ। ਭਾਈ ਮਰਦਾਨਾ, ਭਾਈ ਬਾਲਾ ਜੀ ਨਾਲ ਨੇ। ਭਾਈ ਮਰਦਾਨਾ ਜੀ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਭੁੱਖ ਲੱਗੀ। ਮਹਾਰਾਜ ਕਹਿੰਦੇ ਭੁੱਖ ਕੀ ਹੈ, ਤਾਂ ਬੁਲਾਉਂਦੇ ਚੱਜ ਨਾਲ ਨਹੀਂ, ਇਹਨਾਂ ਨੇ ਰੋਟੀ ਆਪਾਂ ਨੂੰ ਕੀ ਖਵਾਉਣੀ ਹੈ, ਪ੍ਰਸ਼ਾਦਾ ਕੀ ਛਕਾਉਣਾ ਹੈ। ਸਿਆਣੇ ਕਹਿੰਦੇ ਭਾਵੇਂ ਛਕਾਵੋ ਕੁਝ ਨਾ, ਪਰ ਮਿੱਠੇ ਦੋ ਬੋਲ ਬੋਲਦੀ ਹੈ, ਅਗਲੇ ਦਾ ਮਨ ਭਰ ਜਾਂਦਾ, ਤਨ ਭਰ ਜਾਂਦਾ, ਭੁੱਖ ਲਹਿ ਜਾਂਦੀ ਹੈ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਬੋਲਦੇ ਰਹੇ, ਮਹਾਰਾਜ ਕਿਸੇ ਦੀ ਗੱਲ ਨਾ ਸੁਣੀ। ਮਹਾਰਾਜ ਸੱਚੇ ਪਾਤਸ਼ਾਹ ਨਗਰ ਤੋਂ ਬਾਹਰ ਆ ਕੇ ਬੈਠ ਗਏ। ਗੁਰੂ ਨਾਨਕ ਸਾਹਿਬ ਦੀ ਦ੍ਰਿਸ਼ਟੀ ਪਈ, ਇੱਕ ਝੌਂਪੜੀ ਹੈ, ਇੱਕ ਕੁਟੀਆ ਹੈ, ਜਿਹਦੇ ਵਿੱਚੋਂ ਹਾਏ ਹਾਏ ਦੀ ਆਵਾਜ਼ ਆ ਰਹੀ ਹੈ, ਕੋਈ ਕੁਰਲਾ ਰਿਹਾ, ਕੋਈ ਬੜਾ ਦੁਖੀ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਕੌਣ ਹੈ? ਮਹਾਰਾਜ ਕਹਿੰਦੇ ਚਲੋ ਭਾਈ ਮਰਦਾਨਾ ਜੀ ਚੱਲੀਏ। ਜਦੋਂ ਮਹਾਰਾਜ ਗਏ ਨਾ, ਉੱਥੇ ਇੱਕ ਪ੍ਰੇਮਾ ਨਾਮ ਦਾ ਕੋਹੜੀ ਹੈ। ਪ੍ਰੇਮਾ ਉਹਦਾ ਨਾਮ ਹੈ, ਕੋਹੜੀ ਹੈ। ਸਰੀਰ ਤੇ ਫੋੜੇ ਫਿੰਸੀਆਂ ਨੇ, ਕੋਹੜ ਪਾਕ ਵਹਿ ਰਹੀ ਹੈ, ਬੜੀ ਮੁਸ਼ਕ ਆ ਰਹੀ ਹੈ, ਬਹੁਤ ਭਿਆਨਕ ਰੋਗ ਹੈ ਕੋਹੜ ਦਾ, ਮੱਖੀਆਂ ਭਿੰਨ ਭਿੰਨ ਕਰ ਰਹੀਆਂ ਨੇ, ਬਹੁਤ ਰੋ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਗਏ, ਨੇੜੇ ਗਏ ਨਾ, ਮਹਾਰਾਜ ਦੇ ਜਦੋਂ ਦੀਦਾਰੇ ਕੀਤੇ, ਮਹਾਰਾਜ ਦੇ ਦੀਦਾਰੇ ਕਰਨ ਦੇ ਨਾਲ ਉਹਦਾ ਦੁੱਖ ਘਟ ਗਿਆ।
ਜਿਵੇਂ ਚੰਨ ਤੇ ਚਕੌਰ ਦੀ ਪ੍ਰੀਤ ਹੁੰਦੀ ਹੈ, ਇਸ ਤਰ੍ਹਾਂ ਉਹ ਮਹਾਰਾਜ ਨੂੰ ਦੇਖਦਾ ਰਿਹਾ, ਜਿਵੇਂ ਪਤੰਗੇ ਦੀ ਪ੍ਰੀਤੀ ਹੁੰਦੀ ਅੱਗ ਨਾਲ, ਚਾਨਣ ਨਾਲ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਕਿੰਚ ਤਨੀ। ਮਹਾਰਾਜ ਨੂੰ ਦੇਖੀ ਜਾ ਰਿਹਾ, ਜਿਵੇਂ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਦੀਦਾਰੇ ਕਰੀ ਜਾ ਰਿਹਾ ਹੈ, ਮੰਨ ਲਓ ਉਹਦਾ ਰੋਗ ਠੀਕ ਹੋ ਰਿਹਾ, ਅੰਦਰ ਸੰਤੋਖ ਜਿਹਾ ਪੈਦਾ ਹੋ ਰਿਹਾ। ਜਿਹੜਾ ਹਾਏ ਹਾਏ ਕਰਕੇ ਦੁਖੀ ਹੋ ਰਿਹਾ ਸੀ, ਹੁਣ ਅੰਦਰ ਸਿਮਰਨ ਦੀ ਜਾਚਨਾ ਚੱਲਣ ਲੱਗ ਪਈ ਹੈ। ਹੁਣ ਜਿਵੇਂ ਜਿਵੇਂ ਸੂਰਜ ਢਲਣ ਲੱਗਿਆ, ਮਹਾਰਾਜ ਦੇ ਦਰਸ਼ਨ ਹੋਣੋਂ ਹਟ ਗਏ। ਥੋੜੇ ਸਮੇਂ ਬਾਅਦ ਫਿਰ ਫਿਰ ਹਾਏ ਹਾਏ ਕਰਨ ਲੱਗਿਆ। ਹੁਣ ਪ੍ਰੇਮੇ ਕੋਹੜੀ ਨੂੰ ਇਸ ਗੱਲ ਦਾ ਅਭਿਆਸ ਹੋ ਗਿਆ, ਇਸ ਗੱਲ ਦਾ ਪਤਾ ਲੱਗ ਗਿਆ, ਆਭਾਸ ਹੋ ਗਿਆ ਇਸ ਗੱਲ ਦਾ ਕਿ ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਉਹ ਰਿੜਦਾ ਰੜਦਾ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੈਠੇ ਸੀ, ਉੱਥੇ ਦੁਬਾਰਾ ਫਿਰ ਆ ਗਿਆ ਮਹਾਰਾਜ ਕੋਲੇ, ਕਿਉਂਕਿ ਮਹਾਰਾਜ ਆਪਣੇ ਆਸਣ ਤੇ ਚਲੇ ਗਏ ਸੀ। ਤੇ ਜਦੋਂ ਪ੍ਰੇਮਾ ਆਇਆ, ਪ੍ਰੇਮੇ ਨੇ ਫਿਰ ਆ ਕੇ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਤੁਸੀਂ ਕਿਰਪਾ ਕਰ ਸਕਦੇ ਹੋ, ਤੁਸੀਂ ਮੇਰਾ ਰੋਗ ਠੀਕ ਕਰ ਸਕਦੇ ਹੋ, ਮੈਨੂੰ ਪਤਾ ਵੀ ਤੁਸੀਂ ਕੋਈ ਆਮ ਮਨੁੱਖ ਨਹੀਂ ਹੋ, ਤੁਸੀਂ ਨਿਰੰਕਾਰ ਦਾ ਸਰੂਪ ਹੋ। ਜਿੰਨਾ ਚਿਰ ਤੁਹਾਡੇ ਦੀਦਾਰੇ ਕਰਦਾ ਰਿਹਾ, ਮਨ ਵਿੱਚ ਸਕੂਨ ਸੀ, ਕਿਸੇ ਸਰੀਰ ਨੂੰ, ਕਿਸੇ ਵੀ ਸਰੀਰ ਦੇ ਅੰਗ ਨੂੰ ਪੀੜ ਨਹੀਂ ਹੋਈ, ਮੈਂ ਦੁਖੀ ਨਹੀਂ ਹੋਇਆ, ਤੁਸੀਂ ਕਿਰਪਾ ਕਰੋ ਤੇ ਮੇਰਾ ਰੋਗ ਠੀਕ ਕਰ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਥੇ ਫਿਰ ਬਾਣੀ ਪੜ੍ਹੀ ਤੇ ਮਹਾਰਾਜ ਦਾ ਇੱਕ ਸ਼ਬਦ ਆਉਂਦਾ, ਮਹਾਰਾਜ ਕਹਿੰਦੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਭਾਈ ਮਰਦਾਨਾ ਜੀ ਨੂੰ ਮਹਾਰਾਜ ਨੇ ਕਿਹਾ, ਰਬਾਬ ਛੇੜੋ, ਰਬਾਬ ਵਜਾਓ। ਇਹ ਸ਼ਬਦ ਮਹਾਰਾਜ ਨੇ ਉੱਥੇ ਪੜ੍ਹਿਆ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ।
ਵਿਸਰ ਜਾਏ।
ਜਿਸ ਤਨ ਨੂੰ ਵਾਹਿਗੁਰੂ ਦੀ ਬਾਣੀ ਵਿਸਰ ਜਾਏ। ਜਿਉ ਪੱਕਾ ਰੋਗੀ, ਪੱਕਾ ਰੋਗੀ ਕਿਹਨੂੰ ਕਹਿੰਦੇ ਨੇ? ਕੋਹੜ ਦੇ ਰੋਗੀ ਨੂੰ। ਜਿਵੇਂ ਮਹਾਰਾਜ ਕਹਿੰਦੇ ਇੱਕ ਕੋਹੜੀ ਵਿਰਲਾਪ ਕਰਦਾ ਦੁਖੀ ਹੁੰਦਾ ਹੈ, ਤੁਸੀਂ ਦੇਖੋਗੇ ਜਿਹੜੇ ਲੋਕ ਨਾਮ ਨਹੀਂ ਜਪਦੇ, ਨਾਮ ਤੋਂ ਬਿਨਾਂ ਉਹ ਹਮੇਸ਼ਾ ਹਾਏ ਹਾਏ ਕਰਦੇ ਰਹਿੰਦੇ ਨੇ, ਹਾਏ ਸਾਡਾ ਪੈਸਾ ਚਲਾ ਗਿਆ, ਆਹ ਸਾਡੇ ਘਾਟਾ ਪੈ ਗਿਆ, ਹਾਏ ਸਾਡਾ ਬੱਚਾ ਸਾਡੇ ਆਖੇ ਨਹੀਂ ਲੱਗਦਾ। ਵੱਡਾ ਕਾਰਨ ਕੀ? ਘਰ ਵਿੱਚ ਨਾਮ ਨਹੀਂ ਹੈ ਰੱਬ ਦਾ, ਗੁਰੂ ਦਾ ਸ਼ੁਕਰਾਨਾ ਕੋਈ ਨਹੀਂ ਹੈ। ਮੰਦਰ ਗੁਰਦੁਆਰਿਆਂ ਵਿੱਚ ਜਾ ਕੇ ਅਸੀਂ ਅਰਚਨਾ ਪੂਜਾ ਨਹੀਂ ਕਰ ਰਹੇ, ਅਸੀਂ ਵਾਹਿਗੁਰੂ ਨੂੰ ਧਿਆ ਨਹੀਂ ਰਹੇ। ਗੋਪਾਲ ਤੇਰਾ ਆਰਤਾ, ਮਹਾਰਾਜ ਕਹਿੰਦੇ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਉਹ ਵਾਹਿਗੁਰੂ ਕਾਰਜ ਸਵਾਰਦਾ ਹੈ।
ਹੁਣ ਇਹ ਦੁਖੀ ਹੋ ਰਿਹਾ, ਰੱਬ ਅੱਗੇ ਪੁਕਾਰ ਕਰ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਪੜ੍ਹਿਆ, ਇਹਨੇ ਬਹੁਤ ਪਿਆਰ ਦੇ ਨਾਲ ਉਹ ਸ਼ਬਦ ਸੁਣਿਆ। ਗੱਲ ਫਿਰ ਪਿਆਰ ਦੀ ਆ ਗਈ। ਦਿਲੋਂ ਸੁਣਿਆ ਨਾਮ, ਨੇਤਰ ਬੰਦ ਕਰ ਲਏ ਗੁਰੂ ਨਾਨਕ ਸਾਹਿਬ ਮਹਾਰਾਜ। ਤੁਸੀਂ ਦੇਖੋ ਵੀ ਕਿਹੋ ਜਿਹਾ ਉੱਥੇ ਸਮਾਂ ਹੋਏਗਾ। ਉਹ ਪਾਵਨ ਗੁਰਬਾਣੀ ਦਾ ਜਾਪ ਤੇ ਖੁਦ ਖੁਦਾਇਆ ਗੁਰੂ ਨਾਨਕ ਸਾਹਿਬ ਜੀ ਪੜ੍ਹ ਰਹੇ ਹੋਣ, ਭਾਈ ਮਰਦਾਨਾ ਜੀ ਨਾਲ ਰਬਾਬ ਵਜਾ ਰਹੇ ਹੋਣ, ਕਿਉਂ ਨਾ ਰੋਗੀਆਂ ਦੇ ਰੋਗ ਠੀਕ ਹੋਣਗੇ। ਉਸ ਪ੍ਰੇਮੇ ਕੋਹੜੀ ਦਾ ਰੋਗ ਜਿਵੇਂ ਜਿਵੇਂ ਬਾਣੀ ਸੁਣਦਾ ਗਿਆ, ਸਾਡੇ ਵਿਦਵਾਨ ਇਸ ਗੱਲ ਨੂੰ ਲਿਖਦੇ ਨੇ, ਪੈਰ ਦੀ ਅੰਗੂਠੇ ਤੋਂ ਲੈ ਕਰਕੇ ਸਿਰ ਦੀ ਚੋਟੀ ਤੱਕ ਉਹਦਾ ਸਾਰਾ ਰੋਗ ਠੀਕ ਹੋ ਗਿਆ। ਉਹ ਪ੍ਰੇਮਾ ਗੁਰੂ ਨਾਨਕ ਦੇ ਘਰ ਦਾ ਸਿੱਖ ਬਣਿਆ। ਇਸ ਵਾਸਤੇ ਮਹਾਰਾਜ ਕਹਿੰਦੇ, ਸੁਣਿਆ ਦੂਖ ਪਾਪ ਕਾ ਨਾਸ। ਬਾਣੀ ਸੁਣਨ ਦੇ ਨਾਲ ਜਿਹੜਾ ਪਾਪਾਂ ਦਾ ਮੂਲ ਹੈ ਨਾ ਦੁੱਖ, ਕਿਉਂਕਿ ਪਾਪਾਂ ਕਰਕੇ ਦੁੱਖ ਹੁੰਦੇ ਭਾਈ। ਜਿੰਨਾ ਅਸੀਂ ਪਾਪ ਕਰਾਂਗੇ ਓਨਾ ਦੁਖੀ ਹੁੰਦਾ ਬੰਦਾ। ਜਿੰਨਾ ਘਾਤ ਕਰਾਂਗੇ, ਜਿੰਨੀ ਮਾਰ ਮਚਾਵਾਂਗੇ, ਜਿਨ੍ਹਾਂ ਨੇ ਵੀ ਪਾਪ ਕੀਤਾ ਸੁਖੀ ਨਹੀਂ ਵਸੇ, ਭਾਵੇਂ ਔਰੰਗਜ਼ੇਬ ਹੋਵੇ, ਭਾਵੇਂ ਬਾਬਰ ਚੜ੍ਹ ਕੇ ਆਇਆ, ਭਾਵੇਂ ਸਿਕੰਦਰ ਲੋਧੀ ਵਰਗਿਆਂ ਨੇ ਧਰੋਹ ਕਮਾਇਆ, ਜਿਨ੍ਹਾਂ ਨੇ ਵੀ ਅੱਜ ਤੱਕ ਪਾਪ ਕਮਾਇਆ, ਮਹਾਰਾਜ ਕਹਿੰਦੇ ਸੁਖੀ ਨਹੀਂ ਹੋਣਗੇ। ਇਸ ਲਈ ਧਰਮੀ ਬੰਦਾ ਭਾਵੇਂ ਉਹਦੇ ਕੋਲੇ ਬਸੇਰਾ ਘੱਟ ਹੋਵੇ, ਦੁਨਿਆਵੀ ਪੈਸੇ ਘੱਟ ਹੋਣ, ਮਹਾਰਾਜ ਕਹਿੰਦੇ ਗੱਡੀਆਂ ਕਾਰਾਂ ਘੱਟ ਹੋਣ, ਰਹਿਣ ਦਾ ਬਸੇਰਾ ਭਾਵੇਂ ਛੋਟਾ ਕਿਉਂ ਨਾ ਹੋਵੇ, ਪਰ ਮਹਾਰਾਜ ਕਹਿੰਦੇ ਬਹੁਤੇ ਅਮੀਰਾਂ ਨਾਲੋਂ ਨਾਮ ਬਾਣੀ ਪੜ੍ਹਨ ਵਾਲਾ ਸੁਖੀ ਹੈ। ਇਸ ਵਾਸਤੇ ਮਹਾਰਾਜ ਕਹਿੰਦੇ, ਸੁਣਿਐ ਦੂਖ ਪਾਪ ਕਾ ਨਾਸ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਦੁੱਖ ਨੇੜੇ ਨਹੀਂ ਆਉਣਗੇ। ਕਿਹਦੇ ਨੇੜੇ ਨਹੀਂ ਆਉਣਗੇ? ਸੁਣਿਓ। ਹਰਿ ਕੀਰਤਨ ਸੁਣੈ,
ਹਰਿ ਕੀਰਤਨ ਗਾਵੈ, ਕੀਰਤਨ ਸੁਣੈ, ਹਰਿ ਕੀਰਤਨ ਗਾਵੈ।
ਹਰਿ ਤਿਸ ਜਨ ਦੂਖ
ਨਿਕਟ ਨਹੀਂ ਆਵੈ।
ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰਿ ਕੀਰਤਨ
ਸੁਣੈ, ਹਰਿ ਕੀਰਤਨ ਗਾਵੈ।
ਹਰਿ ਕੀਰਤਨ, ਹਰਿ ਕੀਰਤਨ
ਗਾਵੈ।
ਸਭੇ ਕਾ
ਮਨ ਵਜੀਆਂ ਵਧਾਈਆਂ,
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਸਭੇ ਕਾ ਗਾਵੇ ਹਰੀ
ਸ਼ਬਦ ਗਾਵਣ ਆਈਆਂ। ਹਰੀ ਕੇਰਾ ਮਨ ਜਿਨੀ ਵਸਾਇਆ,
ਕਹੈ ਨਾਨਕ ਆਨੰਦ ਹੋਆ।
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰ ਨਾਲੇ, ਮਨ ਮੇਰੇ ਦੁਖ ਸਭ ਵਿਸਾਰਨਾ।
ਨਾਲ ਰਹੇ ਤੂੰ ਅੰਗੀਕਾਰੋ ਕਰੀਏ ਤੇਰਾ ਕਾਰਜ ਸਭ ਸਭਨਾ ਅਗਲਾ ਸਮਰੱਥ ਸੁਆਮੀ।
ਸਵਾਰਨਾ। ਸੋ ਕਿਆ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਘਰ ਤੇਰੈ,
ਕਰਤਾ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਸਦਾ ਸਿਫਤ ਸਲਾਹ ਤੇਰੀ,
ਪਾਵੈ। ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ,
ਕਿਆ ਨਹੀਂ ਘਰ ਤੇਰੈ, ਸਾਚਾ
ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ
ਭੁੱਖਾਂ ਸਭ ਗਵਾਈਆਂ।
ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੀਨੇ ਤਾਪ ਨਿਵਾਰਨ ਹਰੈ, ਦੁਖਨ ਕਾ ਸੁਖ ਰਾਸ। ਤਾ ਕੋ ਬਿਘਨ ਨ ਕੋਈ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ।
ਮਾਵਾਂ ਭੈਣਾਂ ਬੱਚਿਆਂ ਨੂੰ ਸੱਚੇ ਪਾਤਸ਼ਾਹ ਜੀ ਪਾਵਨ ਗੁਰਬਾਣੀ ਦੇ ਸ਼ਬਦਾਂ ਦੀ ਹਾਜ਼ਰੀ। ਮਹਾਰਾਜ ਹਾਜ਼ਰੀਆਂ ਭਰ ਕੇ ਹਾਜ਼ਰ ਸਤਿਗੁਰੂ ਜੀ ਸਦਾ ਕਰੋ ਸੰਗੀ। ਭੰਗੜੀ ਦੀ ਝੂਠੇ ਸੀ ਪਿਆਰੇ ਮੇਰੇ ਗੁਰਾਂ ਨੂੰ ਚਰਨਾਂ ਵਿੱਚ ਪਾ ਦੇ।
ਲੋ ਜੀ, ਅੱਜ ਦਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।